ਲੁਧਿਆਣਾ ਦੇ ਕੋਰਟ ਕੰਪਲੈਕਸ ਨੂੰ ਇੱਕ ਵਾਰ ਫਿਰ ਤੋਂ ਖਾਲੀ ਕਰਾ ਦਿੱਤਾ ਗਿਆ ਤਾਂ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਇੱਕ ਵਾਰ ਫਿਰ ਤੋਂ ਬੰਬ ਦੇ ਨਾ ਉਡਾਉਣ ਦੀ ਧਮਕੀ ਮਿਲਦੀ ਹੈ ਤਾਂ ਕੋਰਟ ਕੰਪਲੈਕਸ ਨੂੰ ਬੰਬ ਦੇ ਨਾ ਉਡਾਉਣ ਦੀ ਧਮਕੀ ਮਿਲਣ ਤੋਂ ਬਾਅਦ ਜਿੱਥੇ ਸਾਰਾ ਕੋਰਟ ਪਰਿਸਰ ਹੀ ਖਾਲੀ ਕਰਵਾਇਆ ਗਿਆ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇਸ ਅਦਾਲਤ ਨੂੰ ਬੰਬ ਨਾ ਉਡਾਉਣ ਦੀ ਧਮਕੀ ਆਈ ਸੀ ਹਾਲਾਂਕਿ ਉਸ ਤੋਂ ਬਾਅਦ ਹੁਣ ਜਿਵੇਂ ਹੀ ਇੱਕ ਵਾਰ ਫਿਰ ਤੋਂ ਧਮਕੀ ਭਰਿਆਈ ਮਿਲ ਮਿਲਿਆ ਹੈ ਤਾਂ ਵਕੀਲਾ ਕਰਮਚਾਰੀਆਂ ਦੇ ਵਿੱਚ ਹੜਕਾਂਪ ਮੱਚ ਗਿਆ ਤੇ ਸਾਰੇ ਕੋਰਟ ਪਰਿਸਰ ਨੂੰ ਖਾਲੀ ਕਰਵਾ ਦਿੱਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਧਮਕੀ ਭਰੀ ਇੱਕ ਈਮੇਲ ਜਿਸ ਦੇ ਵਿੱਚ ਦਾਵਾ ਕੀਤਾ ਗਿਆ ਕਿ ਕੋਟਪਾਰਿਸਰ ਦੇ ਅੰਦਰ ਬੰਬ ਰੱਖਿਆ ਗਿਆ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਅਧਿਕਾਰੀ ਡੌਗ ਸਕੁਐਡ ਤੇ ਬੰਬ ਨਿਰੋਧਕ ਦਸਤੇ ਮੌਕੇ ਤੇ ਪਹੁੰਚੇ ਨੇ ਤੁਰੰਤ ਸਾਰੇ ਕੋਰਟ ਕੰਪਲੈਕਸ ਨੂੰ ਖਾਲੀ ਕਰ ਦਿੱਤਾ ਗਿਆ ਸੁਰੱਖਿਆ ਦੇ ਮੱਦੇਨਜ਼ਰ ਕੋਰਟ ਰੂਮ ਤੇ ਚੈਂਬਰਸ ਨੂੰ ਵੀ ਖਾਲੀ ਕਰਵਾ ਦਿੱਤਾ ਗਿਆ ਸ਼ੱਕੀ ਬੈਗ ਪਾਰਕਿੰਗ ਦੇ ਵਿੱਚ ਖੜੇ ਵਾਹਨਾਂ ਦੀ ਬਾਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤਾਂ ਦੱਸ ਦਈਏ ਕਿ ਲੁਧਿਆਣਾ ਕੋਰਟ ਪਹਿਲਾਂ ਵੀ ਸੰਵੇਦਨਸ਼ੀਲ ਰਿਹਾ ਜਿਸ ਦੇ ਚੱਲਦਿਆਂ ਇਸ ਕਾਲ ਨੂੰ ਪੁਲਿਸ ਨੇ ਹਲਕੇ ਦੇ ਵਿੱਚ ਨਹੀਂ ਲਿਆ ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਵਾਰ ਲੁਧਿਆਣਾ ਕੋਰਟ ਦੇ ਵਿੱਚ ਧਮਾਕਾ ਹੋ ਚੁੱਕਿਆ ਤਾਂ ਹੁਣ ਪੁਲਿਸ ਦੇ ਵੱਲੋਂ ਚੱਪੇ-ਚੱਪੇ ਦੀ ਤਲਾਸ਼ੀ ਲਈ ਜਾ ਰਹੀ ਹੈ ਤਮਕੀਰ ਆਈ ਹੈ ਉਹਦੇ ਬਾਰੇ ਦੇਖੋ ਪਹਿਲਾਂ ਇੱਥੇ ਰੈਲਟੀ ਹੋਈ ਸੀ ਬੰਬ ਦੇ ਬਲਾਸ ਦੀ ਹੈਨਾ ਆਹ ਮੰਜ਼ਲ ਤੇ ਹੋਈ ਸੀ ਆ ਸੈਕਿੰਡ ਟਾਈਮ ਕੁਝ ਹੀ ਸਾਲਾਂ ਬਾਅਦ ਉਸ ਵੇਲੇ ਜਦੋਂ ਬੰਬ ਬਲਾਸ ਹੋਈ ਬੜੀ ਸਖਤਾਈ ਹੋਈ ਬਹੁਤ ਸਖਤਾਈ ਹੋਈ ਸੈਕਿੰਡ ਟਾਈਮ ਫਸਟ ਵਾਰੀ ਹੋਇਆ ਸਾਰੀ ਅਦਾਲਤਾਂ ਖਾਲੀ ਹੋ ਗਈਆਂ ਮੋਗੇ ਵੀ ਤਮਕੀਰ ਫਿਰੋਜ਼ਪੁਰ ਤੋਂ ਹੀ ਉਸ ਤੋਂ ਬਾਅਦ ਲੁਧਿਆਣੇ ਚ ਇਹ 10 ਦਿਨਾਂ ਬਾਅਦ ਵੀ 5-6 ਦਿਨਾਂ ਬਾਅਦ ਫੇਰ ਤੁਮਗੇ ਇਹ ਤਾਂ ਗੱਲ ਇਹ ਹੋ ਗਈ ਸ਼ੇਰ ਆਇਆ ਸ਼ੇਰ ਆਇਆ ਸ਼ੇਰ ਆਇਆ ਉਹ ਕਹਿੰਦੇ ਆਣਾ ਉਹਣਾ ਕੁਝ ਨਹੀਂ ਛੱਡੋ ਬਰੇ ਛੱਡੋ ਬਰੇ ਸ਼ੇਰ ਨੇ ਨਹੀਂ ਆਣਾ ਤੁਸੀਂ ਆਰਾਮ ਨਾਲ ਆਪਣੇ ਕੰਮ ਕਰੀ ਜਾਓ ਆਪਣਾ ਘੁੰਮ ਜਾਓ ਜਿਸ ਦਿਨ ਸ਼ੇਰ ਆ ਗਿਆ ਉਸ ਦਿਨ ਫੇਰ ਜੇ ਅਸਲੀ ਹੀ ਸ਼ੇਰ ਆ ਗਿਆ ਉਸ ਦਿਨ ਤੁਹਾਨੂੰ ਪਤਾ ਫੇਰ ਇੱਥੇ ਕੀ ਹੋਊਗਾ ਰਾਖ ਮਿਲੂਗੀ ਰਾਖ ਮਿਲੂਗੀ ਰਾਖ ਮਿਲੂਗੀ ਮੇਰੀ ਰਾਖ ਮਿਲੂਗੀ ਤੇ ਇਸ ਕਰਕੇ ਮੇਰੀ ਬੇਨਤੀ ਆ ਜਿਹੜਾ ਸ਼ੇਰ ਆਇਆ ਸ਼ੇਰ ਆਇਆ ਇਹ ਕਹਾਵਤ ਨਾਰਾ ਨੂੰ ਆਪਣੇ ਨੌਕਰੀਆਂ ਦੀ ਗੱਲਾਂ ਨਾ ਕਰਨ ਰੋਜ਼ਗਾਰ ਦੀਆਂ ਗੱਲਾਂ ਨਾ ਕਰਨ ਜਿਹੜੀ ਮਹਿੰਗਾਈ ਦੀ ਨਾ ਗੱਲ ਕਰਨ ਇਹ ਧਿਆਨ ਝਟਕਾਉਣ ਵਾਸਤੇ ਆ ਬੜੀਆਂ ਨੇ ਜਿਹੜਿਆ ਈਮੇਲ ਰਾਈ ਕਦੀ ਮੌਕ ਟੇਲ ਦਾ ਨਾਮ ਦਿੱਤਾ ਜਾਂਦਾ ਕਦੀ ਕੁਝ ਇਹ ਲੱਗ ਰਿਹਾ ਤੁਹਾਨੂੰ ਅਸੀਂ ਸਾਰੇ ਐਡਵੋਕੇਟ ਸਾਹਿਬਾਨਾਂ ਪਹਿਲਾਂ ਤਾਂ ਅੱਜ ਮੱਗਰ ਸੰਗਰਾਦ ਦੀਆਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਵਧਾਈਆਂ ਪਰ ਜੋ ਅੱਜ ਸਾਡੀ ਬਾਹਰ ਦੇ ਵਿੱਚ ਇੱਥੇ ਕੋਰਸ ਦੇ ਵਿੱਚ ਵਾਪਰ ਰਿਹਾ ਹੈ ਉਹ ਬਹੁਤ ਇੱਕ ਗੰਭੀਰ ਵਿਸ਼ਾ ਬਣ ਚੁੱਕਿਆ ਹੈ ਪਿਛਲੇ ਕਾਫੀ ਸਮੇਂ ਤੋਂ ਅੱਗੇ ਵੀ ਸਾਡੀ ਇਸ ਬਾਰ ਦੀ ਬਿਲਡਿੰਗ ਨੂੰ ਇਸ ਜ਼ਿਲ੍ਹਾ ਕਚੈਰੀ ਦੀ ਬਿਲਡਿੰਗ ਨੂੰ ਥ੍ਰੈਟ ਕਾਲ ਆਈ ਸੀ ਈਮੇਲ ਦੇ ਰਾਹੀਂ ਉਦੋਂ ਵੀ ਆ ਕੇ ਪੁਲਿਸ ਨੇ ਸਾਰਾ ਚੈੱਕ ਕੀਤਾ ਸੀ ਬਟ ਉਦੋਂ ਵੀ ਕੁਝ ਨਹੀਂ ਸੀ ਮਿਲਿਆ ਇੱਥੇ ਅੱਜ ਫੇਰ ਥ੍ਰੈਟ ਕਾਲ ਆਈ ਹੈ ਤੇ ਜਿਹਦੇ ਨਾਲ ਅੱਜ ਸਾਡੀ ਕਚੈਰੀ ਜਿਹੜੀ ਹੈ ਬਿਲਕੁਲ ਬੰਦ ਪਈ ਆ ਜਿਹਦੇ ਨਾਲ ਅੱਜ ਕੋਈ ਵੀ ਇੱਥੇ ਕੰਮ ਨਹੀਂ ਹੋ ਰਿਹਾ ਇਹ ਪ੍ਰਸ਼ਾਸਨ ਦੀ ਪੁਲਿਸ ਦੀ ਬਿਲਕੁਲ ਫੇਲੀਅਰ ਆ ਕਿਉਂਕਿ ਪੁਲਿਸ ਇਸ ਮਸਲੇ ਦੇ ਉੱਪਰ ਸਾਰੇ ਹੀ ਵਕੀਲ ਸਾਹਿਬਾਨ ਨੂੰ ਜੱਜ ਸਾਹਿਬਾਨ ਨੂੰ ਔਰ ਲਿਗਲੈਂਸ ਨੂੰ ਸਿਕਿਉਰਿਟੀ ਪ੍ਰਦਾਨ ਕਰਨ ਦੇ ਵਿੱਚ ਬਿਲਕੁਲ ਫੇਲ ਹੋਈ ਆ ਕਿਉਂਕਿ ਅੱਜ ਫੇਰ ਕਚਹਿਰੀ ਇਸੇ ਵਜ੍ਹਾ ਕਰਕੇ ਬੰਦ ਪਈ ਆ ਸਾਡੀ ਪੁਲਿਸ ਦਾ ਆਜ ਕੱਲ ਇਹ ਹਾਲ ਹੋ ਚੁੱਕਿਆ ਆ ਕਿ ਗਵਰਨਮੈਂਟ ਤਾਂ 1 ਮਿੰਟ ਦੇ ਵਿੱਚ ਕਾਉਂਸਲਰਾਂ ਨੂੰ ਹੋਰ ਲੀਡਰ ਸਾਹਿਬਾਨਾਂ ਨੂੰ ਹੋਰ ਆਮ ਲੋਕਾਂ ਨੂੰ ਜਿਹੜੇ ਕਿ ਲੀਡਰਾਂ ਦੇ ਨੇੜੇ ਨੇ ਉਹਨਾਂ ਨੂੰ ਬਿਨਾਂ ਵਜ੍ਹਾ ਇਹਨਾਂ ਨੇ 4-4 5-5 ਗਵਰਨਮੈਂਟ ਦਿੱਤੇ ਹੋਏ ਨੇ ਜੇਕਰ ਕਮਿਸ਼ਨਰ ਪੁਲਿਸ ਨੂੰ 420 ਦੀ ਦਰਖਾਸਤ ਦਿਓ ਤਾਂ ਸਭ ਤੋਂ ਪਹਿਲਾਂ ਉਹਦੀ ਇਨਕੁਆਇਰੀ ਸ਼ੁਰੂ ਹੋ ਜਾਂਦੀ ਹੈ ਕੀ ਅਸੀਂ ਸਾਰੇ ਸਿਟੀਜ਼ਨ ਨੂੰ ਨਾਗਰਿਕ ਨੂੰ ਲਿਟਿਗੈਂਸ ਨੂੰ ਕੋਰਟ ਦੇ ਵਿੱਚ ਐਡਵੋਕੇਟ ਸਾਹਿਬਾਨ ਨੂੰ ਇਸ ਬਿਲਡਿੰਗ ਨੂੰ ਕੀ ਪੁਲਿਸ ਸਿਕਿਉਰਿਟੀ ਪ੍ਰਦਾਨ ਨਹੀਂ ਕਰ ਸਕਦੀ ਇਹ ਬਿਲਕੁਲ ਪੁਲਿਸ ਦਾ ਫੇਲਿਅਰ ਹੈ ਜਿਹਦੇ ਨਾਲ ਹਰੇਕ ਦਾ ਨੁਕਸਾਨ ਹੋ ਰਿਹਾ ਹੈ ਪਰ ਪਤਾ ਨਹੀਂ ਕਿਉਂ ਪੁਲਿਸ ਜਿਹੜੀ ਇਹ ਬਿਲਕੁਲ ਛਾਂਤ ਪਈ ਆ ਅੱਜ ਪੰਜਾਬ ਦੇ ਵਿੱਚ ਹੋ ਕੀ ਰਿਹਾ ਗੈਂਗਿਸਮ ਚੱਲ ਰਹੀ ਹੈ ਇਹੋ ਜਿਹੇ ਹਾਲਾਤ ਆ ਜਦੋਂ ਟੈਰੋਰਿਜ਼ਮ ਸੀ ਪੰਜਾਬ ਦੇ ਵਿੱਚ ਉਸ ਵਕਤ ਨਹੀਂ ਸੀ ਉਦੋਂ ਵੀ ਆਮ ਲੋਕ ਜਿਹੜੇ ਸੀ ਉਹ ਆਪਣਾ ਕਾਰੋਬਾਰ ਕਰਦੇ ਸੀ ਤੁਰੇ ਫਿਰਦੇ ਸੀ ਹਾਂ ਠੀਕ ਹੈ ਕਿ ਪਰਟੀਕੂਲਰ ਵਰਗ ਉਦੋਂ ਬੜਾ ਤੰਗ ਸੀ ਸਾਰਾ ਬਟ ਅੱਜ ਕੀ ਹੋ ਰਿਹਾ ਆ ਕਿ ਥ੍ਰੈਟ ਕਾਲ ਆ ਰਹੀਆਂ ਨੇ ਕਦੀ ਕਿਸੇ ਸਵੀਟ ਸ਼ਾਪ ਦੇ ਬਾਹਰ ਗੋਲੀਆਂ ਚੱਲਦੀਆਂ ਨੇ ਕਦੀ ਕਿਤੇ ਚੱਲਦੀਆਂ ਨੇ ਪਰ ਪ੍ਰਸ਼ਾਸਨ ਇਸ ਤਰ੍ਹਾਂ ਪੁਲਿਸ ਫੇਲ ਹੋ ਚੁੱਕੀ ਐ ਸਾਨੂੰ ਇਸ ਚੀਜ਼ ਦੀ ਉਮੀਦ ਬਿਲਕੁਲ ਨਹੀਂ ਸੀ ਲੁਧਿਆਣਾ ਕਮਿਸ਼ਨਰ ਜਿਹੜਾ ਰੇਟ ਤਾਂ ਜਿਹੜਾ ਹੈਗਾ ਆ ਇਸ ਟਾਈਮ ਸੁਪਨ ਸ਼ਰਮਾ ਦੇ ਅੰਡਰ ਇਹ ਤਾਂ ਮੈਂ ਕਹਾਂਗਾ ਕਿ ਪੁਲਿਸ ਬਿਲਕੁਲ ਫੇਲਿਆ 420 ਦੀ ਹੁਣੇ ਸੀਪੀ ਸਾਹਿਬ ਨੂੰ ਦਰਖਾਸਤ ਦਿਓ ਤੇ ਸਭ ਤੋਂ ਪਹਿਲਾਂ ਉਹਦੇ ਮਗਰ ਲੱਗ ਜਾਣਗੇ ਸਾਰੇ ਉਹ ਸਾਨੂੰ ਸਮਝ ਨਹੀਂ ਆਉਂਦੀ ਕਿ ਕੀ ਚੱਕਰ ਕੀ ਆ ਉਹਦੇ ਵਿੱਚ ਕਿਹਈ ਤਰ੍ਹਾਂ ਦਾ ਸਿਸਟਮ ਚੱਲ ਰਿਹਾ ਹੈ ਇੱਥੇ ਪਰ ਅਸੀਂ ਉਸ ਦੇ ਵਿੱਚ ਨਹੀਂ ਜਾਣਾ ਚਾਹੁੰਦੇ ਅਸੀਂ ਇੱਕੋ ਇੱਕ ਦਰਖਾਸਤ ਕਰਦੇ ਆ ਬੇਨਤੀ ਕਰਦੇ ਆ ਕਿ ਸਰਕਾਰ ਜਿਹੜੀ ਆ ਉਹ ਸਾਡੇ ਐਡਵੋਕੇਟ ਸਾਹਿਬਾਨ ਨੂੰ ਸਾਡੀ ਬਾਰ ਦੀ ਇਸ ਬਿਲਡਿੰਗ ਨੂੰ ਜ਼ਿਲ੍ਹਾ ਕਚੈਰੀ ਦੀ ਬਿਲਡਿੰਗ ਨੂੰ ਕੰਪਲੀਟ ਸੁਰੱਖਿਆ ਪ੍ਰਦਾਨ ਕਰੇ ਤਾਂ ਕਿ ਇੱਥੇ ਕੋਈ ਵੀ ਮਾੜਾ ਇਨਸੀਡੈਂਟ ਨਾ ਵਾਪਰੇ ਔਰ ਇੱਥੇ ਕਦੇ ਵੀ ਇਸ ਮੁੱਦੇ ਨੂੰ ਲੈ ਕੇ ਕਚਹਿਰੀ ਬੰਦ ਨਾ ਹੋਵੇ ਕਿ ਅੱਜ ਫੇਰ ਥ੍ਰੈਟ ਕਾਲ ਆ ਗਈ ਹੈ ਜੇਕਰ ਪਹਿਲਾਂ ਹੀ ਈਮੇਲ ਆਈ ਸੀ ਤਾਂ ਉਸ ਵਕਤ ਸੀਪੀ ਸਾਹਿਬ ਨੇ ਉਹਦੀ ਪੂਰੀ ਇਨਕੁਆਰੀ ਕਰਾ ਕੇ ਕਿ ਜੇਕਰ ਉਹ ਬੋਗਸ ਸੀ ਦਾ ਫੇਕ ਕਾਲ ਸੀ ਈਮੇਲ ਤਾਂ ਉਸ ਵਿਅਕਤੀ ਦੇ ਵਿਰੁੱਧ ਪਰਚਾ ਰਜਿਸਟਰਡ ਕਰਕੇ ਕਾਰਵਾਈ ਕਿਉਂ ਨਹੀਂ ਹੋਈ ਤੇ ਅੱਜ ਵੀ ਉਹ ਹਾਲਾਤ ਨੇ ਜੇਕਰ ਕੋਈ ਅਨਸਖਾਵੀ ਘਟਨਾ ਵਾਪਰਦੀ ਆ ਕੋਈ ਇਨਸੀਡੈਂਟ ਵਾਪਰ ਜਾਂਦਾ ਆ ਉਸ ਦੀ ਜ਼ਿੰਮੇਵਾਰੀ ਜਿਹੜੀ ਆ ਲੁਧਿਆਣਾ ਪੁਲਿਸ ਕਮਿਸ਼ਨਰ ਦੀ ਹੋਵੇਗੀ ਜੇਕਰ ਕਿਸੇ ਵੀ ਐਡਵੋਕੇਟ ਸਾਹਿਬਨ ਦਾ ਨੁਕਸਾਨ ਹੁੰਦਾ ਆ ਤੇ ਅਸੀਂ ਵਾਰਨਿੰਗ ਦਿੰਨੇ ਆ ਇਹ ਵੀ ਕਮਿਸ਼ਨਰ ਜਿਹੜਾ ਲੁਧਿਆਣਾ ਜ਼ਿੰਮੇਵਾਰ ਹੋਵੇਗਾ ਜੇਕਰ ਕਿਸੇ ਲਿਟੀਗੈਂਟ ਦੀ ਜਾਂ ਕਿਸੇ ਵੀ ਸਬੰਧਤ ਵਿਅਕਤੀ ਦਾ ਨੁਕਸਾਨ ਹੁੰਦਾ ਤੇ ਉਹ ਕਮਿਸ਼ਨਰ ਪੁਲਿਸ ਲੁਧਿਆਣਾ ਜਿਹੜਾ ਸਪਸ਼ਟ ਤੌਰ ਤੇ ਡਾਇਰੈਕਟਲੀ ਉਹਦਾ ਜ਼ਿੰਮੇਵਾਰ ਹੋਵੇਗਾ ਇਸ ਕਰਕੇ ਸਾਰਿਆਂ ਨੂੰ ਸੁਰੱਖਿਆ ਪ੍ਰਦਾਨ ਕਰੇ ਤਾਂ ਕਿ ਦੁਬਾਰਾ ਸਾਡੀ ਕਚੈਰੀ ਇਸੇ ਮੁੱਦੇ ਤੇ ਬੰਦ ਨਾ ਹੋਵੇ ਜਿਹੜੇ ਅੱਜ ਬੰਦ ਇੱਕ ਹਫ਼ਤੇ ਚ ਦੋ ਜਿਵਰੀ ਦੋ ਵਾਰੀ ਨੂੰ ਮੇਲ ਆ ਗਈ ਅਲੱਗ-ਅਲੱਗ ਈਮੇਲ ਸੇ ਆਈ ਹੈ ਗੈਰ ਉਹ ਇਹ ਤਾਂ ਜੀ ਹੁਣ ਦੇਖੋ ਪੁਲਿਸ ਦਾ ਮੈਂ ਕਹਾਂਗਾ ਕਿ ਫੇਲਿਅਰ ਆ ਇਸ ਮਾਮਲੇ ਤੇ ਬਿਲਕੁਲ ਪੁਲਿਸ ਜਿਹੜੀ ਹੈ ਫੇਲ ਹੋ ਚੁੱਕੀ ਆ ਰਾਤ ਨੂੰ ਥਾਣੇ ਦੇ ਵਿੱਚ ਇਹ ਹੁੰਦਾ ਜੇਕਰ ਕੋਈ ਇਨਸੀਡੈਂਟ ਵਾਪਰ ਜਿੱਦਾਂ ਉੱਥੇ ਕੋਈ ਸਿਪਾਹੀ ਨਹੀਂ ਹੁੰਦਾ ਜਿਹੜਾ ਕੋਈ ਹੌਲਦਾਰ ਨਹੀਂ ਹੁੰਦਾ ਕੋਈ ਥਾਣੇਦਾਰ ਨਹੀਂ ਹੁੰਦਾ ਜਿਹੜਾ ਸੁਣਵਾਈ ਕਰ ਸਕੇ ਇਹ ਪਿੱਛੇ ਜੇ ਵੀ ਇੱਕ ਦੋ ਇਨਸੀਡੈਂਟ ਹੋ ਚੁੱਕੇ ਆ ਸਾਡੇ ਕਿਸੇ ਦੋਸਤ ਛੱਟਾ ਮਾਰੀਆਂ ਕਿਸੇ ਨੇ ਲੁੱਟਖੋ ਕਰਨ ਦੀ ਨੀਅਤ ਨਾਲ ਉਹ ਜਦੋਂ ਭੱਜ ਕੇ ਥਾਣੇ ਗਿਆ ਤੇ ਪਤਾ ਲੱਗਾ ਕਿ ਉੱਥੇ ਥਾਣੇ ਦੇ ਵਿੱਚ ਇੱਕ ਸੰਤਰੀ ਤੋਂ ਇਲਾਵਾ ਹੋਰ ਕੋਈ ਕਾਰਵਾਈ ਕਰਨ ਵਾਲਾ ਨਹੀਂ ਸੀ ਬੈਠਾ ਇਹੋ ਜਿਹਾ ਤਾਂ ਹਾਲਾਤ ਪੈਦਾ ਹੋ ਚੁੱਕੇ ਨੇ ਕਾਰਨ ਇੱਕੋ ਇੱਕ ਆ ਕਿ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਮੈਂ ਗਨਮੈਨ ਕਲਚਰ ਬੰਦ ਕਰਾਂਗਾ ਉਹ ਹਜ਼ਾਰ ਹਜ਼ਾਰ ਬੰਦਾ ਲੈ ਕੇ ਆਪ ਤੁਰੇ ਫਿਰਦੇ ਨੇ ਇਸੇ ਤਰ੍ਹਾਂ ਸਾਰੇ ਪੰਜਾਬ ਦੇ ਵਿੱਚ ਉਹਨੇ ਆਪਣੇ ਆਪਣੇ ਸ਼ਗਿਰਦ ਲੀਡਰਾਂ ਨੂੰ 4-4 5-5 ਗਨਮੈਨ ਦੇ ਰੱਖੇ ਨੇ ਪੁਲਿਸ ਤਾਂ ਸਾਰੀ ਉਧਰ ਲੱਗੀ ਆ ਪੁਲਿਸ ਸਿਕਿਉਰਿਟੀ ਕਿਵੇਂ ਪ੍ਰਦਾਨ ਕਰੇ ਸਾਰੇ ਸਿਟੀਜ਼ਨ ਨੂੰ ਪੰਜਾਬ ਦੇਆਂ ਨੂੰ ਸੋ ਇਹ ਫੇਲਿਅਰ ਹੈ ਪੁਲਿਸ ਦਾ ਪੁਲਿਸ ਨੂੰ ਚਾਹੀਦਾ ਕਿ ਗਨਮੈਨ ਕਲਚਰ ਬੰਦ ਕਰਕੇ ਥਾਣਿਆਂ ਦੇ ਵਿੱਚ ਨਫਰੀ ਵਧਾਏ ਔਰ ਸਾਰੇ ਸਿਟੀਜ਼ਨ ਨੂੰ ਪੂਰਨ ਰੂਪ ਵਿੱਚ ਸਿਕਿਉਰਿਟੀ ਪ੍ਰਦਾਨ ਕਰੇ ਆਓ ਜੀ ਚਲ ਮਿਲ ਗਿਆ ਥੋੜੇ ਮਿੰਟ ਕੋ ਹਾਂ ਚਲ ਕੋਈ ਨਹੀਂ ਬੰਦੇ ਤਾਂ ਵੀ ਨਹੀਂ ਪ੍ਰਦਾਨੀ ਲਗਾਤਾਰ ਦੂਜੀ ਕੋਸ਼ਿਸ਼ ਕਰਾ ਜਾਣਾ ਰੱਖਦਾ ਫਿਰ ਉਹ ਬਸ ਆਰਾਮ ਆ ਜਾਂਦਾ ਪ੍ਰਧਾਨ ਜੀ ਲਗਾਤਾਰ ਦੂਜੀ ਵਾਰੀ ਕੋਣੀ ਚੱਲਦਾ ਹਾਂ ਜੀ ਤੁਸੀਂ ਪਿੱਛੇ ਮੈਨੂੰ ਤੁਹਾਡੇ ਮਾਈਕਾ ਲਾਓ ਜੀ ਰਵਿਦੀ ਸਾਹਿਬ ਆਜੋ ਹਾਂ ਜੀ ਸਰ ਆਓ ਸ਼ਿਵ ਜੀ ਸਾਹਿਬ ਲਗਾਤਾਰ ਦੂਜੀ ਵਾਰੀ ਧਮਕੀ ਆਣਾ ਲਗਾ ਕੇ ਸਵਾਲ ਉਠਾਈ ਜਾ ਰਹੇ ਨੇ ਕੀ ਕਿ ਦੇਖੋ ਸਾਇੰਟਿਫਿਕ ਸੁਰੱਖਿਆ ਤਾਂ ਸਾਨੂੰ ਚਾਹੀਦੀ ਹੈ ਜੀ ਜੋ ਐਸੇ ਜਗ੍ਹਾ ਕੋਈ ਆਮਦ ਆ ਗਈ ਪੁਲਸ ਖੜਾਤੇ ਹਰੇਕ ਮੋਤੇ ਤੇ ਅੱਜ ਕੱਲ ਪਿਛਲੀ ਵਾਰ ਵੀ ਜਦ 2022 ਬੋਮਬ ਲਾਸਟ ਹੋਇਆ ਸੀ ਉਹ ਆਰ ਡੀ ਐਕਸ ਦਾ ਹੋਇਆ ਸੀ ਜੀ ਤੇ ਨਾਟ ਪੋਸੀਬਲ ਜੀ ਵਿਦਆਊਟ ਐਨੀ ਸਾਇੰਟਿਫਿਕ ਜਾਂ ਟੈਕਨੀਕਲ ਉਹਦੇ ਇਕਵਿਪਮੈਂਟਸ ਦੇ ਉੱਤੇ ਕੋਈ ਪਕੜਿਆ ਜਾਵੇ ਕਿਉਂਕਿ ਅੱਜ ਕੱਲ ਟੈਕਨੋਲੋਜੀ ਇੰਨੀ ਐਡਵਾਂਸ ਹੋ ਚੁੱਕੀ ਹੈ ਪੁਲਿਸ ਕੋਲ ਨਹੀਂ ਤਾਂ ਪ੍ਰੈਸ਼ਰ ਕਰਦਾ ਕੋਲ ਵੀ ਟੈਕਨੋਲੋਜੀ ਐਡਵਾਂਸ ਹੀ ਹੈ ਜੀ ਅੱਜ ਕੱਲ ਕੋਈ ਚਾਹ ਤਾਂ ਕੁਛ ਵੀ ਅਲਾ ਤਾਂ ਮਾਹੌਲ ਰਿਹਾ ਨਹੀਂ ਗਾ ਤੇ ਜਿਹੜਾ ਈਮੇਲ ਹੈਗਾ ਜੀ ਉਹਨੂੰ ਛੇਤੀ ਟ੍ਰੈਕ ਟ੍ਰੈਕ ਡਾਊਨ ਕਰਨ ਜੀ ਕਿਉਂਕਿ ਤੱਬੀ ਜਨਰੀ ਅਸੀਂ ਮੰਨਦੇ ਆ ਬੜਾ ਸੈਂਸਿਟਿਵ ਮਾਹੌਲ ਹੈਗਾ ਜੀ ਬਟ ਇਹ ਅਸੀਂ ਇਹ ਵੀ ਨਹੀਂ ਚਾਹੁੰਦੇ ਵੀ ਕੋਈ ਵੀ ਜਣਾ ਖੜਾ ਈਮੇਲ ਕਰਦਾ ਅਸੀਂ ਕੋਟਾ ਬੰਦ ਕਰ ਦਈਏ ਜੀ ਬਹੁਤ ਨੁਕਸਾਨ ਹੁੰਦਾ ਹੀ ਕੋਟਾ ਬੰਦ ਕਰਨ ਦਾ ਤੇ ਅਸੀਂ ਫੇਰ ਦੁਬਾਰਾ ਤੋਂ ਅਪੀਲ ਹੀ ਕਰਾਂਗੇ ਇਹਨੂੰ ਛੇਤੀ ਛੇਤੀ ਜਿੰਨਾ ਹੋ ਸਕੇ ਇਹਨੂੰ ਟਰੈਕ ਡਾਊਨ ਕਰਨ ਵੀਪੀਐਨ ਦੇ ਰਾਹੀਂ ਮੈਨੂੰ ਪਤਾ ਲੱਗਿਆ ਜੀ ਆਇਆ ਤੁਹਾਨੂੰ ਟਰੈਕ ਡਾਊਨ ਕਰਕੇ ਜਿੱਥੇ ਵੀ ਬੰਦਾ ਹੈਗਾ ਉਹਨੂੰ ਚੱਕਣ ਤਾਂ ਕਿ ਇਹ ਮਾਹੌਲ ਇੱਕ ਮੈਸੇਜ ਆਵੇ ਸਾਰਿਆਂ ਨੂੰ ਵੀ ਇਹ ਕੋਈ ਏਡਾ ਈਜ਼ੀ ਪਲੇਸ ਨਹੀਂ ਹੈ ਵੀ ਤੁਹੋ ਕਿ ਸਾਡੀ ਬੜਾ ਸੌਫਟ ਟਾਰਗੇਟ ਹੈ ਜੀ ਇੱਕ ਕਚਹਿਰੀ ਹੈ ਜੀ 20 ਤੋਂ 30 ਹਜ਼ਾਰ ਬੰਦਾ ਇੱਥੇ ਰੋ ਜਾਂਦਾ ਜਿਵੇਂ ਸਿੱਧੂ ਸਾਹਿਬ ਨੇ ਵੀ ਕਿਹਾ ਜਿਹੜੀ ਨਫਰੀਅਤ ਤੇ ਬਤਾਈ ਜਾਵੇ ਜੀ ਕਨਵੈਨਸ਼ਨ ਕਲਚਰ ਅ ਜੀ ਬੰਦ ਕਰ ਦਿੰਦੀ ਨਾ ਇੱਕ ਇੱਕ ਬੰਦੇ ਨੂੰ ਬਚਾਉਣਾ ਜ਼ਰੂ ਯੋ ਨੋਟ ਉਤਾ ਲੇਖਣ ACP ਸਾਹਿਬ ਦੀ ਆਪਣੀ ਜ਼ਿੰਮੇਵਾਰੀ ਹੈ ਜੀ ਇਹ ਤਾਂ ਡਿਊਟੀ ਹੈ ਤੁਹਾਡੇ ਮਾਧਿਅਮ ਨਾਲ ਹੀ ਮੈਂ ਵੀ ਸਾਰਿਆਂ ਨੂੰ ਇਹ ਗੱਲ ਕੰਨਾ ਕਿ ਕੋਈ ਵੀ ਜੇ ਕੋਈ ਤੁਹਾਨੂੰ ਲੱਗਦਾ ਕੋਈ ਸ਼ਰਾਰਤੀ ਅਨਸਰੀਆ ਕੋਈ ਬੰਦਾ ਇੱਥੇ ਖਣਛਾਤਾ ਤੇ ਫਿਰ ਰਿਹਾ ਉਤੁਰੇ ਪੁਲਿਸ ਨੂੰ ਕੰਪਲੇਨਟ ਕਰਨ ਉਹਦੇ ਬਾਰੇ ਦੱਸਣ ਸਰ ਮੌਕਰੀਲ ਦਾ ਨਾਮ ਦਿੱਤਾ ਜਾਂਦਾ ਬਾਅਦ ਚ ਜਦੋਂ ਪਿਛਲੀ ਵਾਰ ਮੌਕਰੀਲ ਹੋਈ ਸੀਗੀ ਜੀ ਇਸ ਵਾਰ ਤਾਂ ਥ੍ਰੈਟ ਹੈ ਜੀ ਇਸ ਵਾਰ ਈਮੇਲ ਹੈ ਜੀ ਪਿਛਲੀ ਵਾਰ ਸਾਨੂੰ ਪਤਾ ਜੀ ਇਹ ਸਾਰਾ ਹਾਕਸ ਹੈ ਜੀ ਕੋਈ ਦੱਸ ਕੇ ਨਹੀਂ ਆਉਂਦਾ ਜਿਹਨੇ ਕਰਨਾ ਉਹਨੇ ਵੈਸੇ ਹੀ ਕਰ ਦੇਣਾ ਜੀ ਬਟ ਮੈਂ ਬੀਗ ਪ੍ਰਧਾਨ ਇਥੇ ਰਿਸਨ ਦਾ ਸਾਧ सीपी दिया उस तो उसको पहला मेरी जिम्मेदारी है जी रिटिंगेंस दिया वकील दी कोई भी होगा सब तो सबसे पहला जिम्मेदार मैं होऊंगा जी इस तो पहला भी बम ब्लास्ट हो चुका है हरतरीक देसी की जी हरतरीक देसी की जी ਤੇ ਹੁਣ ਦੁਬਾਰਾ ਹੀ ਆ ਜੀ ਇਹੀ ਅਸੀਂ ਦੁਬਾਰਾ ਸਟਨ ਮੈਸੇਜ ਜੇ ਦੇਣਾ ਚਾਹਨੇ ਸੀ ਪੀ ਸਾਹਿਬ ਨੂੰ ਹੀ ਕਰਨੇ ਬਿਛੇਤੀਛੇ ਬੰਦਾ ਪਕੜਨ ਤਾਂ ਕਿ ਇਹ ਸਟਨ ਮੈਸੇਜ ਆਵੇ ਕਿ ਕੋਈ ਐਸੀ ਕੋਈ ਈਜ਼ੀ ਪਲੇਸ ਨਹੀਂ ਹੈ ਜੀ ਹੁਣ ਟੈਕਨੀਕਲ ਐਸਪੈਕਟਸ ਯਾ ਇਨਵੈਸਟੀਗੇਸ਼ਨ ਪਾਰਟ ਪੁਲਿਸ ਦਾ ਹੈਗਾ ਦੇ ਐਕਸ ਰਿਕ ਦਾ ਵੀ ਹੈ ਉਹ ਵੀ ਅਸੀਂ ਉਹਨੂੰ ਅਪਡੇਟ ਲਵਾਵਾਂਗੇ ਸੀਪੀ ਸਾਹਿਬ ਤੋਂ ਵੀ ਐਕਸ ਰਿਕ ਉਹਦਾ ਕੀ ਬਣਿਆ ਤੇ ਨਵੀਂ ਪੇਵਾਰਾ ਈਮੇਲ ਆ ਗਈ ਹੈ ਤਾਂ ਕਿ ਇਹ ਚੀਜ਼ਾਂ ਬੰਦ ਹੋਣ ਉਹਦੇ ਨਾਲ ਅਸੀਂ ਬੰਦ ਦੇ ਵਕੀਲਾਂ ਦਾ ਜਾਂ ਚਾਹ ਨਹੀਂ ਵਕੀਲਾਂ ਦੀ ਮੂਵਮੈਂਟ ਕੋਈ ਰੈਸਟ੍ਰਿਕਟਡ ਨਹੀਂ ਹੈ ਜੀ ਸਿਰਫ ਲਿਟਿਗੈਂਸ ਨੂੰ ਬੰਦ ਕੀਤਾ ਲਿਟਿਗੈਂਸ ਕਰਕੇ ਬੰਦ ਕੀਤਾ ਕਿਉਂਕਿ ਬਜ਼ੁਰਗਾਂ ਦਾ ਪ੍ਰੈਗਨੈਂਟ ਲੇਡੀਜ਼ ਦਾ ਯਾ ਬੱਚਿਆਂ ਦਾ ਉਹਨਾਂ ਦੇ ਮੂਵਮੈਂਟ ਕਰਕੇ ਇੱਥੇ ਕੋਈ ਵਿਗਰ ਨਾ ਆਵੇ ਪੁਲਿਸ ਨੇ ਆਪਣੀ ਕਾਰਵਾਈ ਕਰਨ ਲਈ ਇਸ ਕਰਕੇ ਉਸ ਪੋਲੀਟਿਕIANS ਨਾਲ ਗੀਨਰ ਪੁਲਿਸ ਅਧਿਕਾਰੀਆਂ ਨਾਲ ਕੋਈ ਮੀਟਿੰਗ ਹਜੇ ਕਰਾਂਗੇ ਜੀ ਹਜੇ ਇੱਕ ਵਾਰ ਬਿਲਡਿੰਗ ਚੈਕਿੰਗ ਹੋ ਜੇ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਉਹ ਉਹਨਾਂ ਨੂੰ ਕੋਈ ਕਹਿਨੂ ਮਿਲੇ ਕਿ ਵੀ ਸਾਨੂੰ ਉਹ ਜਿਆ ਰੋਕ ਰਿਹਾ ਇਸ ਕਰਕੇ ਅਸੀਂ ਕੁਛ ਨਹੀਂ ਇਹ ਛੇੜ ਰਹੇ ਇੱਕ ਵਾਰ ਬਿਲਡਿੰਗ ਆ ਜਾਈਏ ਉਸ ਤੋਂ ਬਾਅਦ ਦੁਬਾਰਾ ਦੁਬਾਰਾ ਉਹ ਅਸੀਂ ਜਾ ਕੇ ਮੱਠੋ ਜੀ ਜਰਾ ਬੈਠੇ ਥੈਂਕ ਯੂ